So hello guys, welcome back to my new vlog. ਤੇ ਆਪਾਂ ਆਏ ਸੀ ਪੰਪ ਤੇ, ਮੰਜਾ ਕਰਤਾ ਫਿੱਟ। ਮੰਜੇ ਦੀ ਉਧਰਲੀ ਬੱਤੀ ਡਿੱਗ ਪਈ ਸੀ, ਇੱਧਰਲੀ ਹੈ ਜੀ ਬੱਤੀ ਸੀਗੀ, ਉਹ ਡਿੱਗ ਪਈ ਆਪਣੀ। ਉਦਣ ਖਾਲੀ ਕਰਕੇ ਆਏ ਟਰਾਲੀ ਜਿੱਦਾਂ, ਹੁਣ ਸੰਗਲੀ ਪਾਤੀ, ਮੰਜਾ ਵੀ ਨਵਾਂ ਬੁਣਤਾ ਸੀ। ਗੰਨਾ ਆਪਣਾ ਲਾਲ ਹੋ ਗਿਆ ਮੁੜ ਕੇ ਰਸਾ, ਕਿਉਂਕਿ ਪੰਜ ਦਿਨ ਤੈਨੂੰ ਪੰਦਰਾਂ ਤਰੀਕ ਦੀ ਭਰੀ ਸੀ, ਅੱਜ ਵੀਹ ਹੋ ਗਈ। ਹੁਣ ਹੱਕਾਂਗੇ ਬਸ ਇਹਨੂੰ। ਆ ਗਿਆ ਮੁੰਡਾ ਜੀ। ਬੁੱਟਰਾਂ ਨੂੰ ਜਾਣਾ ਅੱਜ, ਬੁੱਟਰਾਂ ਨੂੰ ਹੈਂ, ਬੁੱਟਰ ਸੇਵੀਆਂ ਨੂੰ ਜਾਣਾ ਅੱਜ। ਸ਼ਾਮ ਦੇ ਛੇ ਕੁ ਵਜੇ ਤੁਰਾਂਗੇ, ਚਾਰ ਸਵਾ ਚਾਰ ਹੋ ਗਏ। ਤੇ ਗੰਨਾ ਮੁੜਨ ਲੱਗ ਗਿਆ, ਇਹ ਤਾਂ ਕਹਿੰਦੇ ਅਠਾਈ ਤਰੀਕ ਨੂੰ ਪਰਚੀ ਦੇਵਾਂਗੇ। ਅਸੀਂ ਨਾ, ਜਿੱਥੇ ਗੱਲ ਟਰੱਕ ਗਿਆ ਉੱਥੇ ਹੀ ਚੱਕ ਦੇਣੇ ਆ, ਫੇਰ ਰੌਲਾ ਪਾਈ ਜਾਣ ਬਾਅਦ ਚੋਂ। ਉਹ ਪਰਚੀ ਦੇ ਦਿੰਦੇ ਨਹੀਂ ਉਹਦਾ ਯਾਰ, ਦੂਏ ਦਿਨ ਪਰਚੀ ਦੇਤੀ ਉਹਨਾਂ ਨੇ। ਜਦੋਂ ਬਹਿ ਕੇ ਦੇਖ ਲਈਏ ਵੀ ਸੰਗਲੀ ਠੀਕ ਆ, ਸੰਗਲੀ ਦੇ ਨਾਲ ਟਾਈਟ ਕਰਦੇ ਆ। ਉਦੋਂ ਡਿੱਗ ਪਈ, ਭਜਾਏ ਆਉਂਦੇ ਨੇ। ਉਦੋਂ ਅਸੀਂ ਰੁਕੇ ਵੀ ਨਹੀਂ ਯਾਰ, ਅੱਗੇ ਅਸੀਂ ਰੁਕ ਕੇ ਚੈੱਕ ਕਰ ਲੈਂਦੇ ਸੀ। ਚੱਲ ਕੋਈ ਨਾ, ਜਿਹੜਾ ਹੋ ਗਿਆ ਠੀਕ ਆ। ਉਹ ਜੀ ਸਿਲੰਡਰ ਕਰਤਾ ਜੀ ਰੰਗ, ਟਰੈਕਟਰ ਮਗਰ ਆਇਆ ਹੋਇਆ ਸੀਗਾ, ਦੁਪਹਿਰੀ ਆ ਗਿਆ ਸੀ ਇੱਥੇ, ਗੜੇ ਤੇ ਲਿਆਇਆ ਸੀ ਚੱਕ ਕੇ ਜਾ ਕੇ। ਤੇ ਸਿਲੰਡਰ ਆਪਾਂ ਰੰਗਤਾ ਸੀ, ਹਰਾ ਕਰਤਾ ਸਿਲੰਡਰ, ਹਜੇ ਹਲਕਾ ਜਿਹਾ ਊਂ ਰੰਗ ਲੱਗਦਾ ਨਹੀਂ, ਗਿੱਲਾ ਹੈਗਾ, ਜਦ ਸੁੱਕ ਜੂਗਾ, ਹਜੇ ਘੰਟਾ ਹੋਇਆ। ਚੱਲ ਦੇਖਦੇ ਆ ਫਿਰ, ਪੰਜ ਸੱਤ ਅੱਠ ਸੱਤ ਘੰਟੇ ਦਾ, ਅੱਠ ਘੰਟੇ ਦਾ ਪੱਕੇ ਲੱਗਣਗੇ, ਕਿਉਂਕਿ ਤਿੰਨ ਤਿੰਨ ਘੰਟੇ ਇੱਧਰ ਨੂੰ ਲਾ ਇੱਕ ਸੱਠ ਸੱਤਰ ਕਿਲੋਮੀਟਰ ਆ ਇੱਥੋਂ, ਬਿਆਸ ਤੋਂ ਮੁੜਨਾ ਪਊਗਾ ਜਾ ਕੇ। ਬਾਕੀ ਦੇਖਦੇ ਆ ਕੀ ਵਜੇ, ਪੰਜ ਵੱਜ ਗਏ। ਹੁਣ ਮੂੰਹ ਹੱਥ ਧੋਣੇ ਆ, ਪਾਉਂਦੇ ਆ ਪਰਨਾ ਪੁਰਨਾ ਵਧੀਆ ਤਰੀਕੇ ਨਾਲ, ਚੱਲਦੇ ਆ ਫਿਰ। ਲੋ ਜੀ, ਟਰੈਕਟਰ ਕਰ ਲਿਆ ਸਟਾਰਟ, ਤੋਰਦੇ ਆ ਮਾੜਾ ਜਿਹਾ ਮੂਹਰ ਨੂੰ। ਵਾਹਿਗੁਰੂ ਸਤਨਾਮ। ਬਿਸਤਰਾ ਬੁਸਤਰਾ ਧਰ ਲਿਆ ਉੱਥੇ, ਕੱਸ ਕੇ ਲਿਆਵਾਂਗੇ ਟਰਾਲੀ ਇੱਥੇ ਆ ਕੇ। ਗੁਰਿੰਦਰ ਧਰ ਲੂਗਾ ਤਾਂ ਬਿਸਤਰਾ ਧਰਨਾ ਹੋਊ। ਲੋ ਜੀ, ਛੇ ਵੱਜਣ ਚ ਰਹਿ ਗਏ ਸੋਲਾਂ ਮਿੰਟ। ਟਰਾਲੀ ਪਾ ਰਹੀ ਹੈ, ਜਾਨੂੰ ਗੁਰਿੰਦਰ ਵੀ ਆ ਜਾਊਗਾ। ਸਮਾਨ ਮੈਂ ਅੱਧਾ ਧਰ ਲਿਆ, ਉਹਦਾ ਸਮਾਨ ਧਰਨਾ ਰਹਿ ਗਿਆ। ਤੇ ਬਾਕੀ ਦੇਖਦੇ ਹਾਂ ਹੁਣ ਗਾਂਹ ਜਾ ਕੇ। ਡਰਾਈਵਰ ਸਾਡਾ ਨਵਾਂ ਬਈ, ਹੌਲੀ ਚਲਾਉਂਦਾ, ਚਿਰ ਬਾਅਦ ਚਲਾਈਏ, ਪੰਜ ਛੇ ਸਾਲਾਂ ਬਾਅਦ ਟਰੈਕਟਰ ਚਲਾਇਆ। ਬੋੜੀ ਵਾਲੇ ਰਾਹ ਆਏ ਆ, ਇੱਥੇ ਦਰਖਤ ਨਾਲ ਲੱਗ ਗਈ ਸੀ, ਟਰੱਕ ਨੂੰ ਸਾਈਡ ਦਿੱਤੀ ਆ ਨਾ, ਫਿਰ ਬੈਕ ਕਰ ਲਈ ਹੁਣ ਟਰਾਲੀ।
ਉਹੀ ਕੰਮ ਹੋ ਗਿਆ ਜਿਹਦਾ ਡਰ ਸੀ, ਲੱਗ ਗਏ ਫਾਟਕ। ਇਹਨੂੰ ਕਹਿ ਕੇ ਤੋਰਿਆ ਗੁਰਿੰਦਰ ਨੂੰ ਵੀ ਫਾਟਕ ਨਾ ਲਵਾ ਦੀ, ਉਹੀ ਗੱਲ ਫਾਟਕ ਸਿੱਟ ਤੇ ਜਾਨੂੰ ਉਹਨੇ। ਇੱਕ ਫਾਟਕਾਂ ਨੇ ਇੰਨਾ ਕੁ ਕਰਾਤਾ। ਪਾਸ ਕਰਨਾ ਵੀ ਗੱਡੀ ਗੁੱਡੀ। ਇੱਕ ਤਾਂ ਫਾਟਕ ਜਦੀ ਲਾਤੇ ਇਹਨੇ, ਫਾਟਕ ਨਾ ਲਾਉਂਦਾ ਫਿਰ ਤਾਂ ਲੰਘ ਵੀ ਜਾਂਦੇ।
ਹੁਣ ਆਪਾਂ ਚੜ ਗਏ ਟਾਵਰ ਬਈ, ਆਪਾਂ ਘੰਟੇ ਘਰ ਵਾਲਾ ਪੁਲ ਚੜ ਰਹੇ ਹਾਂ ਹੌਲੀ ਹੌਲੀ। ਆਹ ਦੇਖੋ ਪੰਪ ਲੱਗੇ ਹੋਏ ਵਧੀਆ। ਇਹ ਵਧੀਆ ਲੱਗਿਆ ਇਹਦਾ। ਆਹ ਗੁਰਦੁਆਰਾ ਆ ਗਿਆ। ਆਪਣੇ ਬੰਦੇ ਬੈਠੇ ਨੇ, ਕੈਮੋ ਕੈਮ ਹੋਈ ਸਿਹਤ ਤਾਂ ਕਰੀ। ਵਾਹਿਗੁਰੂ। ਆ ਵੀ ਆਪਾਂ ਘੰਟਾ ਘਰ ਪਹੁੰਚ ਚੁੱਕੇ ਆ। ਸਟੇਸ਼ਨ ਮਾਰ ਕੱਢਤਾ ਆਪਾਂ ਨੇ।
ਹਨਾ ਵਾਹੀ ਗੱਲ ਨਹੀਂ ਐ ਕਰਿਆ ਕਰ ਮਾਰ ਕੇ। ਆ ਦੇਖੋ, ਪੁਲ ਤੇ ਜਾ ਜਾ ਰਿਹਾ ਵਾ, ਘੰਟਾ ਬਰਾਬਰ ਆ ਗਿਆ।
ਵੱਜ ਗਏ ਨੇ ਗਿਆਰਾਂ। ਲਾਡੋਵਾਲ ਟੋਲ ਪਲਾਜ਼ਾ ਫ੍ਰੀ ਕਰਿਆ ਜੱਟਾਂ ਦਾ। ਆਹ ਚੀਜ਼ ਨਹੀਂ ਦੇਖਦੇ ਜਿਹੜੇ ਲੰਘਦੀਆਂ ਨੇ ਗੱਡੀਆਂ ਟੇੜੀਆਂ, ਨਹੀਂ ਤਾਂ ਕਿੰਨਾ ਕਿੰਨਾ ਟੋਲ ਲੱਗਣਾ ਸੀ ਇਹਨਾਂ ਦਾ। ਰੱਸੇ ਰੁੱਸੇ ਦੇਖਦੇ ਆ। ਉਹ ਖੜੀ ਆ ਟਰਾਲੀ, ਝੰਡਾ ਲੈਣ ਗਏ, ਝੰਡਾ ਨਹੀਂ ਮਿਲਿਆ ਇਹਨਾਂ ਤੋਂ, ਝੰਡਾ ਨਹੀਂ ਮਿਲਿਆ ਝੰਡਾ। ਰੱਸੇ ਰੁੱਸੇ ਟਾਈਟ ਕਰ ਲਿਆ, ਲਾਈਟ ਥੱਲੇ ਖੜ ਗਏ ਸੀ ਨਾ ਤਾਂ। ਚਲ ਕੋਈ ਨਾ, ਸਵੇਰੇ ਸਹੀ। ਝੰਡਾ ਤਾਂ ਆਪਣੇ ਕੋਲ ਪਿਆ ਸੀ ਖਾਲਸੇ ਦਾ, ਉਹ ਚੱਕ ਲਿਆਉਣਾ ਸੀ। ਆਲੂ ਲਾਵਾਂਗੇ ਟਰੈਕਟਰ ਤੇ। ਮੈਂ ਲਾਉਂਦਾ ਸੀ ਪਹਿਲਾਂ, ਫਿਰ ਮੈਂ ਕਿ ਚੱਲ ਫੇਰ ਲਾ ਲਾਂਗੇ ਕਿਸੇ ਦਿਨ। ਰਾਤ ਦੇ ਵੱਜ ਗਏ ਡੇਢ, ਜਲੰਧਰ ਰਹਿ ਗਿਆ ਦਸ ਕਿਲੋਮੀਟਰ। ਜਲੰਧਰ ਰੁਕ ਕੇ ਰੁਕਾਂਗੇ ਬਸ, ਉੱਥੇ ਹੀ ਸੋਵਾਂਗੇ ਹੁਣ।
ਇੱਕ ਉਤਰ ਗਏ।
ਆ ਸੌਂਦਾ ਸੌਂਦਾ ਏ।
ਬ੍ਰੇਕ ਇੱਥੇ ਹੀ ਲਾ ਜੇ ਲਾਉਣੇ ਆ ਹੌਲੀ, ਇੱਥੇ ਹੀ ਇੱਥੇ ਹੀ ਛੱਡ ਛੱਡ ਕੇ ਲਾ ਪੁੱਤ। ਪੁਲਿਸ ਵਾਲੇ ਨੀਵੇਂ ਨੀਵੇਂ ਲਾਏ ਹੁੰਦੇ ਨੇ। ਜਲੰਧਰ ਸ਼ਹਿਰ ਹੈ ਸਾਰੇ ਇਹ।
ਬਹੁਤ ਵੱਡੀ ਬਣ ਜੂ।
ਪੰਜ ਪੰਤਾਲੀ।
ਲੋ ਜੀ, ਸਵੇਰ ਦੇ ਵੱਜ ਗਏ ਪੌਣੇ ਪੰਜ। ਆਦਾ ਸੌਦਾ ਹੀ ਆ, ਜਦੋਂ ਦੀ ਰੋਟੀ ਖਾਧੀ ਆ ਡੇਢ ਵਜੇ ਦੀ ਇਹਨੇ।
ਮੈਂ ਤਾਂ ਕੱਲਾ ਕੱਲਾ ਹੀ ਜਾ ਰਿਹਾ।
ਅੱਖ ਝਪਕਦਾ ਹੀ ਆਉਂਦਾ ਇਹਦਾ।
ਟਰੈਕਟਰ ਮੈਂ ਚਲਾਇਆ, ਟਰੈਕਟਰ ਮੈਂ ਇੱਥੇ ਆ ਗਿਆ।
ਗੰਨਾ ਇੱਕ ਪਾਸੇ ਨੂੰ ਟੇਢਾ ਜਿਹਾ ਹੋ ਗਿਆ। ਮੈਂ ਚਲਾਉਣਾ ਤਾਂ ਤੂੰ ਤਾਂ ਸੁੱਤਾ ਪਿਆ। ਮਾੜੇ ਹੋਰ ਗਾਂਹ ਕਰਦੀ ਟਰਾਲੀ ਸਿੱਧੀ ਹੋ ਗਈ।
ਲਾ।
ਲੋ ਜੀ, ਦੁਬਾਰਾ ਦਿਨ ਚਾੜਤਾ। ਹਨੇਰੇ ਚ ਤੁਰੇ ਸੀ, ਮਸਾਂ ਆਈ ਆ ਵੀ ਮਸਾਂ ਮਿਲ।
ਉਹ ਰੱਬ ਦੀ ਬੜਾ
ਆਹ ਸੌ ਗਿਆ ਸਰ, ਗੰਨਾ ਵੀ ਹਿੱਲ ਗਿਆ।
ਆਏ ਦੇ ਸਾਂਭ ਮੇੜਦੇ ਨੇ ਨਾ।
ਇੱਧਰੋਂ ਬਾਹਰ ਨਿਕਲਿਆ ਯਾਰ।
ਹੈਲੋ, ਇੱਧਰ ਗੱਲ ਕਰਿਓ ਬੜੀ।
ਗੰਨਾ ਹੋ ਗਿਆ ਇੱਕ ਪਾਸੇ ਨੂੰ ਟੇਢਾ। ਬਸ ਇੱਥੇ ਟੋਕਨ ਲੱਗੂਗਾ, ਫਿਰ ਟਰਾਲੀ ਅੰਦਰ ਜਾਊਗੀ। ਟੋਕਨ ਲਿਆਉਣੇ ਫੜ ਕੇ।
ਉਹਦਾ ਬੜ
ਲੋ ਜੀ, ਦੇਖਦੇ ਹਾਂ ਹੁਣ ਕੀ ਹਾਲਾਤ ਬਣਦੇ ਨੇ। ਆਹ ਗੰਨਾ ਪਤਾ ਨਹੀਂ ਕਿਵੇਂ ਲੱਦਿਆ ਹੋਇਆ, ਇਹਦਾ ਹੋਰ ਹੀ ਬੀਜ ਆ।
ਜੜਾਂ ਨਾਲ ਨਹੀਂ ਬਦਲਦੇ ਪਿਆ।
ਉਹ ਉੱਥੇ ਜਾਣਾ, ਇੱਥੋਂ ਘੁੰਮ ਕੇ ਟਰਾਲੀਆਂ ਇੱਥੇ ਆ ਯਾਰਡ 'ਚ ਲੱਗਦੀਆਂ, ਇੱਥੋਂ ਘੁੰਮ ਕੇ ਪਰਾਂ ਜਾਂਦੀਆਂ ਫਿਰ।
ਇੱਧਰ ਆ ਸਾਰੇ ਜਿਹੜੀ ਚੁਕੰਦਰ ਹੈ ਨਾ, ਚੁਕੰਦਰ ਦੀ ਰਾਣਾ ਚੁਕੰਦਰ ਦੀ ਖੇਤੀ ਵੀ ਕਰਾਉਂਦਾ। ਚੁਕੰਦਰ ਦੀਆਂ ਥੈਲੀਆਂ ਭਰੀਆਂ ਹੋਈਆਂ ਨੇ, ਵੱਡੇ ਬੈਗ। ਇਹ ਇੱਥੋਂ ਘੁੰਮ ਕੇ ਯਾਰਡ ਚ ਲੱਗ ਜੂ ਟਰਾਲੀ। ਹੁਣ ਦੇਖਦੇ ਆ ਕੀ ਕਹਿੰਦੇ ਨੇ, ਨੰਬਰ ਪਹਿਲਾਂ ਲਾਉਂਦੇ ਨੇ ਕਿ ਨਹੀਂ ਲਾਉਂਦੇ, ਕਹਿੰਦੇ ਤਾਂ ਹੈਗੇ ਨੇ। ਲੋ ਜੀ, ਮਿੱਲ ਆ ਕੇ ਧਰ ਲਈ ਚਾਹ, ਖਾਵਾਂ ਪਰੌਂਠੇ ਗਰਮ ਕਰਕੇ। ਐਂਟਰੀ ਹੋਈ ਜਾਂਦੀਆਂ ਟਰਾਲੀਆਂ ਦੀਆਂ, ਬਾਹਰ ਨਿਕਲ ਜਾਂਦੀਆਂ ਨੇ। ਮੈਂ ਸਾਈਡ ਤੇ ਕਰਤੀ ਥੋੜੀ ਟਰਾਲੀ ਹੋਰ ਦੱਬਤੀ ਇੱਧਰ ਨੂੰ, ਇੱਥੇ ਲਾਉਣੀ ਸੀ ਘੁਮਾ ਕੇ ਵੀ ਧੁੱਪ ਆ ਜਾਵੇ। ਚੱਲ ਕੋਈ ਨਾ, ਹੁਣ ਉਧਰ ਨੀਵਾਂ ਥਾਂ ਨਾ, ਰੋਡ ਬਣ ਰਿਹਾ ਨਵਾਂ। ਬਾਕੀ ਦੇਖਦੇ ਆ ਫਿਰ। ਆਹ ਖੰਭਾਂ ਦਾ ਫਾਰਮ ਨਾਲ ਹੀ ਆ ਮਿੱਲ ਦੇ। ਤੇ ਚਾਹ ਆਪਣੀ ਵੈਸੇ ਉਬਲਣ ਨੂੰ ਤਿਆਰ ਆ, ਦੁੱਧ ਖਰਾਬ ਨਹੀਂ ਆਇਆ ਅੱਜ। ਓਏ ਉਹ ਬੈਠੇ ਰੋਟੀ ਖਾਂਦੇ ਨੇ ਗੁਰਿੰਦਰ ਹੋਣੀ, ਤੇ ਚੱਲੇ ਆਪਾਂ ਉਧਰ। ਨਹੀਂ ਇੱਥੇ ਸਿੰਗਲ ਸਿੰਗਲ ਲਾਈਨ ਹੀ ਲੱਗਦੀ, ਤੁਰੀ ਜਾਂਦੀਆਂ ਟਾਈਮ ਨਾਲ ਹੀ। ਘੰਟੇ ਨੂੰ ਬੰਦੇ ਨੇ ਆਉਣਾ ਜਾਂ ਤਾਂ ਹੀ ਨਹੀਂ ਆਇਆ। ਚੱਲ ਕੋਈ ਨਾ, ਆ ਜਾਊਗਾ। ਆਪਾਂ ਨੂੰ ਪਹੁੰਚਣ ਨੂੰ ਵੀ ਛੇ ਸੱਤ ਘੰਟੇ ਲੱਗਣਗੇ ਯਾਰ, ਪੰਗਾ ਤਾਂ। ਲੋ ਜੀ, ਪਰਚੀ ਮਿਲ ਗਈ। ਪਤਾ ਨਹੀਂ ਹੁਣ ਕੀ ਕਰੀ ਜਾਂਦਾ ਇਹ।
ਇਹ ਜੀ ਪਰਚੀ ਮਿਲ ਗਈ ਆਪਾਂ ਨੂੰ ਸਪੈਸ਼ਲ ਦੀ, ਆਪਾਂ ਚੱਲੇ।
ਸਿੱਧੀ ਐਂਟਰੀ ਹੋਣੀ ਆ ਉਹ ਪਰਲੇ ਰਾਹ 'ਚੋਂ, ਸਿੱਧੀ ਲਵਾ ਤੀ ਇਹਨਾਂ ਨੇ, ਕਹਿੰਦੇ ਸਿੱਧੀ ਲੈ ਜਾਓ। ਧੂਰੀ ਏਰੀਏ ਨੂੰ ਕਰ ਦਿੰਦੇ ਨੇ ਨਾ, ਦੂਰੋਂ ਆਇਆ। ਚਲੋ ਜੀ, ਲੋ ਜੀ, ਹੋ ਗਏ ਸਾਢੇ ਬਾਰਾਂ। ਇਹਦਾ ਇੱਧਰ ਵੀ ਜਾੜ ਲਾਇਆ ਵਾ, ਉੱਧਰੋਂ ਘੁੰਮ ਕੇ ਆਉਂਦੀਆਂ ਨੇ ਜਿਹੜੀਆਂ ਟਰਾਲੀਆਂ। ਲੋ ਜੀ, ਲੱਗ ਗਿਆ ਸਪੈਸ਼ਲ। ਲੋ ਜੀ, ਇੱਕ ਟਰਾਲੀ ਰਹਿ ਗਈ ਇਦੋਂ ਬਾਅਦ, ਕੰਡੇ ਤੋਂ ਬਾਅਦ, ਇਹ ਤੋਂ ਬਾਅਦ ਆਪਣੀ ਟਰਾਲੀ ਆ ਗਈ।
ਉਹਨਾਂ ਵਾਲੇ ਕਿੰਨੇ ਲੱਗਦੇ?
ਦੋ ਸੌ ਅਠਾਈ ਅਠੂਈ ਕੁਇੰਟਲ ਹੋਊਗਾ ਗੰਨੇ ਦਾ ਵਜਨ, ਦੋ ਸੌ ਇਕਾਨਵੇਂ ਧੜਾ ਆਇਆ ਪੂਰਾ। ਜੇ ਇਹਨਾਂ ਨੇ ਸੱਠ ਕੁਇੰਟਲ, ਇਕਾਹਠ ਕੁਇੰਟਲ ਦੀ ਮੰਨੋ, ਕਈ ਵਾਰੀ ਵੱਧ ਘੱਟ ਹੁੰਦੀ ਆ। ਤੇ ਬਾਕੀ ਰਹਿ ਗਿਆ ਮਗਰ ਦੋ ਕੁਇੰਟਲ, ਢਾਈ ਕੁਇੰਟਲ ਦੀ ਕਾਟ ਲਾ ਲਓ, ਦੋ ਸੌ ਸਤਾਈ ਅਠਾਈ ਆ ਜਾਊਗਾ। ਉੱਪਰ ਤਾਂ ਚਾਰ ਚਾਰ ਚੁੰਡੀਆਂ ਚੱਲਦੀਆਂ, ਚਾਰ ਚਾਰ, ਇੱਕ ਨਹੀਂ ਚਾਰ ਚੱਲਦੀਆਂ ਨੇ। ਬਹੁਤ ਵੱਡੀ ਮਿੱਲ ਆ ਵੀ ਇਹ, ਬਾਹਰੋਂ ਵੀ ਛੋਟੀ ਜਿਹੀ ਲੱਗਦੀ ਆ। ਆ ਮੈਸੀ ਦੇ ਮੂਹਰੇ ਲਾਉਣਾ। ਲੋ ਜੀ, ਰੱਸੇ ਦਿੱਤੇ ਖੋਲ, ਆਜਾ ਮਹਿੰਦਰੇ ਵਾਲੀ ਥਾਂ ਤੇ ਲਾ ਦਾਂਗੇ। ਔਰ ਇੱਕ ਲੱਗਦੀ ਆ, ਨਹੀਂ ਤਾਂ ਅਰਜਨ ਵਾਲੀ ਥਾਂ ਤੇ ਲਾ ਗਈ ਟਰਾਲੀ, ਗਾਹਾਂ ਕਰ ਲਈ ਹੋਣੀ।
ਇਹ ਆ ਫੁੱਲ ਡੱਕ ਕੇ ਰੱਖਦੇ ਆ ਚਾਰ ਮਸ਼ੀਨਾਂ। ਲੋ ਜੀ, ਇੱਕ ਵਜੇ ਕਟਰ ਪੂਰੇ ਇੱਕ ਵਜੇ ਟਰਾਲੀ ਖਾਲੀ ਹੋਣ ਲੱਗ ਗਈ।
ਉਧਰ ਸਿੱਟੀ ਜਾ ਕੇ ਉਹ।
ਪੰਜਾ ਮਾਰਿਆ ਅੱਜ, ਉਹ ਉੱਥੋਂ ਤੋੜਤੀ। ਘਰੇ ਜਾ ਕੇ ਦਿਖਾਵਾਂਗੇ। ਲੋ ਜੀ, ਬਾਡੀ ਬਾਡੀ ਰਹਿ ਗਈ ਕੱਲੀ, ਬਾਕੀ ਸਾਰੀ ਖਾਲੀ ਹੋ ਗਈ। ਆ ਇੱਥੋਂ ਤੇੜਤੀ ਸਤਰੀ। ਉਹਨੇ ਪੰਜਾ ਜਿਹਾ ਮਾਰਿਆ ਨਿਕੰਮੇ ਨੇ, ਪੰਜਾ ਤੋਂ ਦਾਬ ਦੇਤੀ, ਪੰਜਾ ਜਾ ਕੇ ਉਹ ਤੇ ਲੱਗਿਆ ਛਤਰੀ ਦੇ ਵਿੱਚ ਦੀ ਲੰਘ ਗਿਆ ਉਹ, ਬਾਂਹ ਜੀ ਉਹਦੀ। ਉਧਰ ਜਾਂਦਾ ਕੁਤਰਾ ਹੋ ਕੇ ਇਹਦਾ ਅੰਦਰੋਂ, ਇਹਦੇ ਅੰਦਰੋਂ ਕੁਤਰਾ ਹੋ ਗਿਆ, ਉਹ ਜਾਂਦਾ। ਦੇਖੋ ਸਾਈਡ ਤੇ ਧਰਨ ਲੱਗਿਆ ਚੱਕ ਚੱਕ, ਮੂਹਰੇ ਜਾਮ ਲੱਗ ਗਿਆ। ਆ ਇੱਧਰਲੀ ਮਿੱਲ ਚੁਕੰਦਰ ਦੀ ਆ, ਇਹ ਚੁਕੰਦਰ ਦੀ ਖੇਤੀ ਵੀ ਕਰਦਾ ਨਾ ਰਾਣਾ ਗੁਰਜੀਤ। ਇੱਧਰ ਸ਼ੂਗਰ ਮਿੱਲ ਆ ਗਈ। ਇਹ ਆ ਰਾਣਾ ਰਾਣਾ ਐਵੇਂ ਚੂਰਾ ਹੋ ਕੇ ਆਉਂਦਾ ਉਧਰੋਂ, ਗੰਡਾਸੇ ਵੱਢ ਦਿੰਦੇ ਹੁਣ ਇੱਥੇ, ਫੇਰ ਗੰਡਾਸੇ ਵੱਢ ਦੇਣਗੇ ਦੁਬਾਰਾ। ਕੋਈ ਹੋ ਗਿਆ ਸਾਰਾ ਖਾਲੀ ਟਰਾਲੀ, ਚੱਲੇ ਆ ਪਿੰਡ ਨੂੰ। ਵੱਜ ਗਏ ਦੋ ਵੱਜ ਗਏ, ਬਸ ਸੱਤ ਮਿੰਟ ਰਹਿੰਦੇ ਦੋ ਵੱਜਣ ਚ। ਇੱਧਰ ਵੀ ਜਾੜ ਆ, ਉਹ ਉੱਧਰ ਵੀ ਜਾੜ ਆ, ਇੱਧਰ ਦੀ ਟਰਾਲੀਆਂ ਘੁੰਮ ਕੇ ਆਉਂਦੀਆਂ।
ਸਭ ਹੱਡ ਬੀਤੀਆਂ ਲਿਖੀਆਂ ਏ ਫਿਰ ਪਹਿਲਾਂ ਆਪ ਕੀਤੀ। ਗਿਣ ਕੇ ਲਾਉਣਾ ਖਾਲਾ ਜੀ ਦਾ ਵਾੜਾ ਨੀ, ਤੇਰੀ ਯਾਦ ਵੀ ਨਾ ਮੈਥੋਂ ਦੂਰ ਹੋਊਗੀ। ਜਿੱਥੋਂ ਮੇਰੇ ਉੱਤੇ ਘੁੱਟ ਖਾਵ ਲਿਖੂਗਾ, ਤੇਰੀ ਗੱਲ ਵੀ ਖਾਵ ਲਿਖੂਗਾ, ਵਿੱਚ ਤੇਰੀ ਗੱਲ ਵੀ ਜ਼ਰੂਰ ਹੋਊਗੀ। ਮੇਰੇ ਉੱਤੇ ਘੁੱਟ ਖਾਬ ਲਿਖੂਗਾ,
ਲੋ ਵੀ ਰੋਡ ਦੇ ਕਿਨਾਰੇ ਲਾ ਕੇ ਟਰੈਕਟਰ ਰੋਟੀ ਖਾ ਲਈ ਆ। ਜੱਟ ਜੀ ਦੇ ਵਾਲਿਆਂ ਸਾਹਮਣੇ ਸੌਣ ਲੱਗੇ ਆ ਬਸ ਹੁਣ ਦੋ ਘੰਟੇ। ਸਾਢੇ ਚਾਰ ਹੋ ਗਏ, ਸਾਢੇ ਛੇ ਕੁ ਚੱਲਾਂਗੇ, ਕਿਉਂਕਿ ਉੱਥੇ ਨਾਲੇ ਨੋ ਐਂਟਰੀ ਖਤਮ ਹੋ ਜੂ ਸ਼ਹਿਰ ਚ, ਮਰੇ ਲੁਧਿਆਣੇ ਚ। ਬਾਕੀ ਪੈਨੇ ਆ ਬਸ, ਫਿਰ ਮਿਲਾਂਗੇ ਤੁਹਾਨੂੰ, ਫਿਰ ਕਰਦੇ ਕੰਟੀਨਿਊ ਵੀਡੀਓ ਅੱਗੇ। ਤਦ ਤੱਕ ਚੈਨਲ ਸਬਸਕ੍ਰਾਈਬ ਕਰ ਲਓ। ਲੋ ਜੀ, ਛੇ ਵੱਜ ਗਏ, ਚਾਹ ਪੀ ਕੇ ਖਿੱਚਦੇ ਆ ਟਰੈਕਟਰ ਹੁਣ ਤੇ ਕਰਦੇ ਆ ਮੰਜਾ ਇਕੱਠਾ।
ਕੁਝ ਕੁ ਦਿਨਾਂ ਤੋਂ ਤੇਰੇ ਤੇਵਰ ਨੇ ਬਦਲੇ, ਰੱਬ ਜਾਣੇ ਕਿਹੋ ਜਿਹੇ।